ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਸਵਾਗਤ ਆ ਨਾਰਥ ਇੰਡੀਅਨ ਫਾਰਮਿੰਗ ਚੈਨਲ ਤੇ। ਮੂੰਗੀ ਦੀ ਬਿਜਾਈ ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਹੀ ਹੈ ਤੇ ਆਲੂ ਵਾਲੇ ਖੇਤਾਂ ਜਾਂ ਸਰ੍ਹੋਂ ਵਾਲੇ ਖੇਤਾਂ ਵਿੱਚ ਮੂੰਗੀ ਦੀ ਫਸਲ ਹਰੇਵਾਈ ਮਾਰਨ ਲੱਗ ਚੁੱਕੀ ਆ ਤੇ ਕਾਫੀ ਕਿਸਾਨ ਭਰਾਵਾਂ ਕੋਲੇ ਪਿਛਲੇ ਸਾਲਾਂ ਦਾ ਕੁਝ ਸਾਫ਼ ਸੁਥਰਾ ਬੀਜ ਰੱਖਿਆ ਪਿਆ ਜਾਂ ਮਸ਼ੀਨ ਦੀ ਕਟਾਈ ਵਾਲਾ ਬੀਜ ਰੱਖਿਆ ਪਿਆ ਤੇ ਉਸ ਨੂੰ ਆਪਾਂ ਕਿਸ ਤਰੀਕੇ ਨਾਲ ਸੀਡ ਟਰੀਟਮੈਂਟ ਕਰਕੇ ਬਿਜਾਈ ਕਰ ਸਕਦੇ ਹਾਂ, ਇਸ ਦੇ ਸੰਬੰਧ ਵਿੱਚ ਜਾਣਕਾਰੀ ਸਾਂਝੀ ਕਰਾਂਗੇ।
ਤੇ ਜਿਹੜੇ ਕਿਸਾਨ ਭਰਾਵਾਂ ਨੂੰ ਕੁਛ ਮੂੰਗੀ ਦੀਆਂ ਨਵੀਆਂ ਕਿਸਮਾਂ ਦੱਸ ਕੇ ਉਹਨਾਂ ਦੇ ਝਾੜ ਵੱਧ ਤੋਂ ਵੱਧ ਦੱਸ ਕੇ ਉਹਨਾਂ ਵੱਲ ਗੁੰਮਰਾਹ ਕੀਤਾ ਜਾਂਦਾ, ਕਣਕ ਤੋਂ ਬਾਅਦ ਕੀ ਆਪਾਂ ਨੂੰ ਨਵੇਂ ਬੀਜ ਬਾਜ਼ਾਰ ਵਿੱਚੋਂ ਖਰੀਦ ਕੇ ਮੂੰਗੀ ਦੀ ਬਿਜਾਈ ਕਰ ਦੇਣੀ ਚਾਹੀਦੀ ਹੈ, ਇਸ ਦੇ ਸੰਬੰਧ ਵਿੱਚ ਵੀ ਜਾਣਕਾਰੀ ਸਾਂਝੀ ਕਰਾਂਗੇ। ਪੂਰੀ ਜਾਣਕਾਰੀ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਹੋਰ ਕਿਸਾਨ ਭਰਾਵਾਂ ਨਾਲ ਵੀਡੀਓ ਨੂੰ ਸਾਂਝੀ ਕਰਿਓ। ਹਾਂਜੀ ਕਿਸਾਨ ਭਰਾਵੋ, ਜਿਹੜੇ ਕਿਸਾਨ ਭਰਾਵਾਂ ਕੋਲੇ ਪੁਰਾਣਾ ਬੀਜ ਸੰਭਾਲ ਕੇ ਰੱਖਿਆ ਵਾ, ਕੋਸ਼ਿਸ਼ ਕਰੋ ਕਿ ਜੇ ਤੁਹਾਡੇ ਕੋਲੇ ਬੀਜ ਆਪਦਾ ਹੱਥੀਂ ਤੋੜੀਆਂ ਫਲੀਆਂ ਵਾਲਾ ਹੈਗਾ, ਉਸ ਨੂੰ ਤੁਸੀਂ ਸੀਡ ਟਰੀਟਮੈਂਟ ਕਰਕੇ ਯਾਨੀ ਕਿ ਫੰਗੀਸਾਈਡ ਨਾਲ ਸੋਧ ਕੇ ਬੇਫਿਕਰ ਹੋ ਕੇ ਬੀਜ ਸਕਦੇ ਹੋ। ਜੇ ਕਿਸੇ ਵੀ ਕਿਸਾਨ ਵੀਰ ਭਰਾ ਕੋਲੇ ਮਸ਼ੀਨ ਦੀ ਕਟਾਈ ਵਾਲਾ ਯਾਨੀ ਕਿ ਕੰਬਾਈਨ ਦੀ ਹਾਰਵੈਸਟਿੰਗ ਵਾਲਾ ਬੀਜ ਹੈ, ਜਿਸ ਵਿੱਚ ਪਿਚਕੇ ਦਾਣੇ ਹੁੰਦੇ ਆ, ਕੁਛ ਟੋਟਾ ਹੁੰਦਾ ਜਾਂ ਕਈ ਵਾਰੀ ਆਪਣੀ ਫਸਲ ਵਿੱਚ ਯੈਲੋ ਮੋਜ਼ੈਕ ਵਾਇਰਸ ਹੁੰਦਾ, ਸਪਰੇਅ ਮਾਰ ਕੇ ਆਪਾਂ ਉਸ ਨੂੰ ਵੀ ਵਿੱਚੇ ਹੀ ਕੱਟ ਲੈਂਦੇ, ਉਹਦੇ ਵਿੱਚ ਆਪਾਂ ਨੂੰ ਅੱਗੇ ਪੀਲਾ ਰਤਵਾ ਰੋਗ ਆਉਣ ਦੇ ਵੀ ਡਰ ਲੱਗਿਆ ਰਹਿੰਦਾ। ਅਤੇ ਕੋਸ਼ਿਸ਼ ਕਰੋ ਜੇ ਤੁਹਾਨੂੰ ਹੱਥੀਂ ਤੋੜੀਆਂ ਫਲੀਆਂ ਵਾਲਾ ਬੀਜ ਮਿਲਦਾ ਤਾਂ ਤੁਸੀਂ ਉਸ ਨੂੰ ਲੈ ਕੇ ਬੀਜ ਸਕਦੇ ਹੋ। ਸੀਡ ਟਰੀਟਮੈਂਟ ਕਰਨ ਲਈ ਫੰਗੀਸਾਈਡ ਲੈ ਸਕਦੇ ਹੋ ਜੀ, ਕਾਰਬੋਕਸਿਮ ਪਲੱਸ ਥੀਰਮ 3 ਗ੍ਰਾਮ ਪ੍ਰਤੀ ਕਿੱਲੋ ਦੇ ਬੀਜ ਦੇ ਹਿਸਾਬ ਨਾਲ, ਜਾਂ ਫਿਰ ਤੁਸੀਂ BSF ਦਾ ਇੱਕ ਫੰਗੀਸਾਈਡ ਆਉਂਦਾ ਜੈਲੋਰਾ ਦੇ ਨਾਂ 'ਤੇ, ਟੈਕਨੀਕਲ ਨੇਮ ਹੈਗਾ ਪੈਰੋਕਲੋਸਟ੍ਰੋਬਿਨ ਪਲੱਸ 5%, ਥਾਇਓਮੇਟ ਮਿਥਾਈਲ 45%, FS formulation 'ਚ ਆਉਂਦਾ, 2 ml ਪ੍ਰਤੀ ਕਿੱਲੋ ਬੀਜ ਦੇ ਹਿਸਾਬ ਨਾਲ ਇਸ ਦੀ ਵਰਤੋਂ ਕਰ ਸਕਦੇ ਹੋ। ਜੇ ਬਾਇਓਲੋਜਿਕ ਤਰੀਕੇ ਵਿੱਚ ਕਰਨਾ ਤਾਂ ਟ੍ਰਾਈਕੋਡਰਮਾ ਲਿਕੁਇਡ ਦੀ ਵਰਤੋਂ ਕਰ ਸਕਦੇ ਹਾਂ। ਇਸ ਤੋਂ ਬਾਅਦ ਤੁਸੀਂ ਰਾਈਜੋਬੀਅਮ ਦਾ ਟੀਕਾ ਲਾ ਸਕਦੇ ਹੋ ਜਾਂ ਤੁਸੀਂ PAU ਦੇ ਗੇਟਾਂ ਤੋਂ ਮੂੰਗੀ ਦੀ ਫਸਲ ਲਈ ਜੀਵਾਣੂ ਟੀਕੇ ਆਉਂਦੇ ਆ, ਉਹਨਾਂ ਨੂੰ ਵੀ ਲਾ ਕੇ ਮੂੰਗੀ ਦੀ ਬਿਜਾਈ ਕਰ ਸਕਦੇ ਹੋ।
ਕਿਸਾਨ ਭਰਾਵੋ, ਇਸ ਤੋਂ ਬਾਅਦ ਮੂੰਗੀ ਦੇ ਨਵੇਂ ਬੀਜਾਂ ਬਾਰੇ ਗੱਲਬਾਤ ਕਰਨ ਲੱਗੇ ਹਾਂ ਵੀ ਕਾਫੀ ਕਿਸਾਨ ਭਰਾਵਾਂ ਨੂੰ ਗੁੰਮਰਾਹ ਕੀਤਾ ਜਾਂਦਾ ਵੀ ਮੂੰਗੀ ਦਾ ਝਾੜ 7 ਤੋਂ ਲੈ ਕੇ 9 ਕੁਇੰਟਲ ਤੱਕ ਦੇਖਣ ਨੂੰ ਮਿਲੂਗਾ ਤੇ ਇਹ ਤੁਹਾਡਾ ਖੇਤ 60 ਦਿਨਾਂ ਵਿੱਚ ਖਾਲੀ ਕਰ ਦੂਗੀ। ਕਿਸਾਨ ਭਰਾਵੋ, ਮੂੰਗੀ ਦੀ ਇਹੋ ਜਿਹੀ ਹਾਲੇ ਤੱਕ ਕੋਈ ਵੀ ਵੈਰਾਈਟੀ ਨਹੀਂ ਆਈ ਵੀ ਜੋ ਤੁਹਾਡਾ ਖੇਤ 60 ਦਿਨ ਵਿੱਚ ਖਾਲੀ ਕਰ ਸਕੇ। 65 ਦਿਨ ਤੋਂ ਲੈ ਕੇ ਘੱਟ ਤੋਂ ਘੱਟ 70-75 ਦਿਨ ਦਾ ਸਮਾਂ ਲੱਗ ਜਾਂਦਾ। ਜੇ ਤੁਹਾਡੀ ਸਾਂਭ ਸੰਭਾਲ ਅਣਗਹਿਲੀ ਵਾਲੀ ਹੈ, ਤੁਸੀਂ ਟਾਈਮ ਨਾਲ ਪ੍ਰਬੰਧ ਉਸਦਾ ਨਹੀਂ ਕਰ ਰਹੇ, ਤਾਂ ਤੁਹਾਡੇ ਖੇਤ ਵਿੱਚ ਮੂੰਗੀ ਦੀ ਫਸਲ 90 ਦਿਨ ਤੱਕ ਵੀ ਲਾ ਸਕਦੀ ਹੈ। ਇਸ ਤੋਂ ਬਾਅਦ ਮੂੰਗੀ ਦੇ ਝਾੜ ਦੇ ਗੱਲਬਾਤ ਕਰੀਏ, ਨਵੇਂ ਪੁਰਾਣੇ ਬੀਜਾਂ ਦਾ ਝਾੜ ਬਾਰੇ ਮੈਂ ਜਾਣਕਾਰੀ ਸਾਂਝੀ ਕਰਨ ਲੱਗਾ। ਕਣਕਾਂ ਵਾਲੇ ਖੇਤਾਂ ਵਿੱਚ 2 ਕੁਇੰਟਲ ਤੋਂ ਲੈ ਕੇ 5 ਕੁਇੰਟਲ ਤੱਕ ਆਪਾਂ ਨੂੰ ਝਾੜ ਸੁਣਨ ਨੂੰ ਮਿਲਿਆ ਪਿਛਲੇ 2 ਸਾਲਾਂ ਵਿੱਚ, ਅਤੇ ਸਰ੍ਹੋਂ ਅਤੇ ਆਲੂ ਵਾਲੇ ਖੇਤਾਂ ਵਿੱਚ 4 ਕੁਇੰਟਲ ਤੋਂ ਲੈ ਕੇ 7-8 ਕੁਇੰਟਲ ਤੱਕ ਝਾੜ ਦੇਖਣ ਨੂੰ ਮਿਲਿਆ। ਕਿਸਾਨ ਭਰਾਵੋ, ਜੇ ਇਸ ਤੋਂ ਬਾਅਦ ਵੈਰਾਈਟੀ ਦੀ ਗੱਲ ਕਰੀਏ ਤਾਂ ਹੁਣ ਤੱਕ ਆਪਾਂ ਮੂੰਗੀ ਦੀਆਂ ਤਿੰਨ ਕਿਸਮਾਂ ਹੀ ਟਰਾਈ ਕੀਤੀਆਂ, 1827, ਸ਼੍ਰੀ ਰਾਮ ਦੀ ਵਿਜੇਤਾ ਅਤੇ ਇਫਸਾ ਦੀ bansi gold.
ਦੋਨੇ ਤਿੰਨੇ ਵੈਰਾਈਟੀਆਂ ਆਪਦੇ ਏਰੀਏ ਦੇ ਹਿਸਾਬ ਨਾਲ ਠੀਕ ਆ ਵੈਰਾਈਟੀਆਂ, ਪਰ ਆਪਾਂ ਨੂੰ ਇਪਸਾ ਦੀ ਥੋੜ੍ਹੀ bansi gold ਵਧੀਆ ਲੱਗੀ, ਉਹ ਥੋੜ੍ਹਾ ਜਿਹਾ ਜਲਦੀ ਖੇਤ ਵਿਹਲਾ ਕਰਦੀ ਹੈ ਇਹਨਾਂ ਦੇ ਮੁਕਾਬਲੇ। ਬਾਕੀ ਤੁਸੀਂ ਆਪਦੇ ਏਰੀਏ ਵਿੱਚ ਦੇਖ ਸਕਦੇ ਹੋ ਕਿਹੜੀ ਵੈਰਾਈਟੀ ਪਿਛਲੇ ਸਾਲਾਂ ਵਿੱਚ ਕਾਮਯਾਬ ਹੋਈ, ਚੰਗਾ ਝਾੜ ਦੇ ਕੇ ਜਾਂਦੀ ਹੈ, ਘੱਟ ਬਿਮਾਰੀਆਂ ਲੱਗਦੀਆਂ, ਅਤੇ ਉਸ ਵੈਰਾਈਟੀ ਦੇ ਬੀਜ ਨੂੰ ਪਹਿਲ ਦੇ ਆਧਾਰ 'ਤੇ ਬਿਜਾਈ ਕਰ ਸਕਦੇ ਹੋ।
ਕਣਕ ਦੀ ਵਢਾਈ ਤੋਂ ਬਾਅਦ ਜੇ ਤੁਸੀਂ ਮੂੰਗੀ ਦੀ ਫਸਲ ਲਾਉਣਾ ਚਾਹੁੰਦੇ ਹੋ, ਜੇ ਤੁਹਾਡੇ ਕੋਲ ਆਪਦਾ ਪੁਰਾਣਾ ਬੀਜ ਹੈ, ਉਸ ਨੂੰ ਫੰਗੀਸਾਈਡ ਨਾਲ ਸੋਧ ਕੇ ਪ੍ਰੋਪਰ ਸੀਡ ਟਰੀਟਮੈਂਟ ਕਰਕੇ ਜਰਮੀਨੇਸ਼ਨ ਚੈੱਕ ਕਰਕੇ ਉਸ ਨੂੰ ਲਾ ਸਕਦੇ ਹੋ। ਜੇ ਤੁਸੀਂ ਬਾਜ਼ਾਰ ਵਿੱਚੋਂ ਮਹਿੰਗੇ ਭਾਅ ਦਾ 200 225 ਨੂੰ ਰੁਪਈਏ ਕਿੱਲੋ ਵਾਲਾ ਬੀਜ ਲਿਆ ਕੇ ਲਾਉਣਾ, ਜੇ ਤੁਹਾਡੀ ਮੂੰਗੀ ਦੀ ਬਿਜਾਈ ਟਾਈਮ ਸਿਰ ਹੋ ਰਹੀ ਹੈ ਤਾਂ ਤੁਸੀਂ ਉਸ ਨੂੰ ਵੀ ਲਾ ਸਕਦੇ ਹੋ। ਕਿਰਪਾ ਕਰਕੇ ਬੇਨਤੀ ਹੈ ਕਿ ਛੋਟੇ ਏਰੀਏ ਵਿੱਚ ਲਾ ਕੇ ਉਸ ਨੂੰ ਹੰਢਾਇਆ ਜਾਵੇ। ਆਉਣ ਵਾਲੇ ਸਮੇਂ ਵਿੱਚ ਤੁਸੀਂ ਵੱਡੇ ਏਰੀਏ ਵਿੱਚ ਵੀ ਲਾ ਸਕਦੇ ਆ। ਅਤੇ ਬਾਕੀ ਇੱਕ ਅਲੱਗ ਤੋਂ ਵੀਡੀਓ ਜ਼ਰੂਰ ਕਰਾਂਗੇ ਵੀ ਮੂੰਗੀ ਨੂੰ ਆਪਾਂ ਬੈੱਡ 'ਤੇ ਬੀਜਾਂਗੇ ਤਾਂ ਆਪਾਂ ਨੂੰ ਕੀ ਬੈਨੀਫਿਟਸ ਹੋਣਗੇ ਅਤੇ ਕਿੰਨਾ ਕੁ ਆਪਾਂ ਨੂੰ ਉਸ ਤੋਂ ਝਾੜ ਮਿਲ ਸਕਦਾ, ਕੀ ਉਹਦੇ ਵਿੱਚ ਹੋਰ ਫਾਇਦੇ ਹੋਣਗੇ। ਅਤੇ ਆਹ ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।